ਪਰਿਵਾਰ ਦਾ ਇੱਕ ਜੀ ਬਜ਼ੁਰਗ ਗੁੰਮ ਹੋ ਚੁੱਕੇ ਨੇ। ਸ਼੍ਰੀ ਹਜ਼ੂਰ ਸਾਹਿਬ ਦੀ ਯਾਤਰਾ ਕਰਨ ਗਏ ਪਰ ਵਾਪਸ ਨਹੀਂ ਪਰਤੇ।
ਇਹ ਦੁਸਹਿਰੇ ਤੋਂ ਪਹਿਲਾਂ ਗਏ ਨੇ ਜੀ। ਇਹ ਸਤਾਰਾਂ ਨੌ ਦੋ ਹਜ਼ਾਰ ਤੇਈ ਨੂੰ ਹਜ਼ੂਰ ਸਾਹਿਬ ਨੂੰ ਕਹਿੰਦੇ ਯਾਤਰਾ 'ਤੇ ਜਾਣਾ ਹੈ। ਮੈਂ ਉਹਨਾਂ ਨੂੰ ਚੰਨੋ ਜਾ ਕੇ ਛੱਡ ਕੇ ਆਇਆ ਜੀ ਬੱਸ ਸਟੈਂਡ 'ਤੇ। ਉਹ ਤੋਂ ਬਾਅਦ ਹਜੇ ਵਾਪਸ ਨਹੀਂ ਆਏ ਹੈਗੇ।
ਉਸ ਤੋਂ ਬਾਅਦ ਫਿਰ ਤੁਸੀਂ ਅ, ਸ੍ਰੀ ਹਜ਼ੂਰ ਸਾਹਿਬ ਪਹੁੰਚੇ ਜਾਂ ਕਿੱਥੇ ਕਿੱਥੇ ਤੁਸੀਂ ਭਾਲ ਕਰੀ?
ਅਸੀਂ ਮਤਲਬ ਪੰਜਾਬ ਦੇ ਸਾਰੇ ਗੁਰੂ ਘਰਾਂ ਧਾਮਾਂ 'ਚ ਜਾ ਕੇ ਪੋਸਟ ਲਾ ਕੇ ਆਏ ਹਾਂ ਜੀ। ਹਰੇਕ ਥਾਂ 'ਤੇ ਜਾ ਕੇ ਆਏ ਜਿੰਨੇ ਗੁਰੂ ਘਰ ਨੇ।
ਤੁਹਾਨੂੰ ਲੱਗਦਾ ਕੀ ਆ, ਤੁਹਾਡੇ ਜ਼ਿਹਨ 'ਚ ਕੀ ਆਉਂਦਾ ਵੀ ਕਿੱਥੇ ਗਏ ਹੋਣਗੇ? ਅ, ਕੀ ਲੱਗਦਾ ਤੁਹਾਨੂੰ, ਆਪਣੀ ਜੱਜਮੈਂਟ ਹੁੰਦੀ ਆ?
ਜੱਜਮੈਂਟ ਦਾ ਸਾਨੂੰ ਇਸ ਤਰ੍ਹਾਂ ਹੈ ਜੀ ਵੀ ਉਹ ਭੋਲੇ ਮੰਨਦੇ ਤੇ ਵੀ ਕਿਸੇ ਨੇ ਮਤਲਬ ਕੋਈ ਨਾ ਬਗਰਾਲਾ ਦੇ ਕੇ ਉਹ ਮਤਲਬ ਆਪ ਦੇ ਲਵੇ ਕੰਮ ਕੁੰਮ ਕਰਾਉਂਦਾ ਹੋਵੇ ਕੋਈ ਬੰਦਾ, ਕਿਸ ਤਰ੍ਹਾਂ ਕੋਈ ਬਾੜੇ ਬੂੜੇ 'ਚ ਨਾ ਰੱਖ ਲਿਆ ਹੋਵੇ ਡੰਗਰ ਵਾਲੇ 'ਚ।
ਜਿੱਥੇ ਵੀ ਤੁਹਾਨੂੰ ਲੱਗੇ ਕਿ ਇਹ ਬਜ਼ੁਰਗ, ਇਹ ਸੋਹਣ ਸਿੰਘ ਸ੍ਰੀ ਹਜ਼ੂਰ ਸਾਹਿਬ ਨੇ, ਸ੍ਰੀ ਫਤਿਹਗੜ੍ਹ ਸਾਹਿਬ ਨੇ ਜਾਂ ਸ੍ਰੀ ਅਨੰਦਪੁਰ ਸਾਹਿਬ ਨੇ, ਕਿਉਂਕਿ ਵਿਸਾਖੀ ਆਉਣੀ ਆ ਹੁਣ, ਤੁਹਾਨੂੰ ਲੱਗਦਾ ਕਿ ਸੋਹਣ ਸਿੰਘ ਉੱਥੇ ਘੁੰਮ ਰਹੇ ਨੇ ਜਾਂ ਉੱਥੇ ਤੁਹਾਨੂੰ ਦਿਖਾਈ ਦਿੰਦੇ ਨੇ, ਤਾਂ ਤੁਸੀਂ ਜਿਹੜਾ ਕੰਟੈਕਟ ਨੰਬਰ ਦਿੱਤਾ ਹੋਇਆ ਪਿੰਡ ਲੱਖੇਵਾਲ ਪਰਿਵਾਰਕ ਮੈਂਬਰਾਂ ਦਾ ਕੰਟੈਕਟ ਆ, ਇਸ ਕੰਟੈਕਟ ਨੰਬਰ ਤੇ ਜਾਂ comment box, Central Punjab T V ਦੀ ਜਿਹੜੀ ਵੀਡੀਓ ਦੇਖ ਰਹੇ ਹੋ, ਇਸ ਦੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਉੱਥੇ ਦੱਸ ਸਕਦੇ ਹੋ। Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ, ਜ਼ਿਲ੍ਹਾ ਸੰਗਰੂਰ, ਬਲਾਕ ਭਵਾਨੀਗੜ੍ਹ ਦੇ ਪਿੰਡ ਲੱਖੇਵਾਲ 'ਚ ਮੌਜੂਦ ਹਾਂ, ਜਿੱਥੇ ਇੱਕ ਪਰਿਵਾਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਪਰਿਵਾਰ ਉਦਾਸ ਆ, ਕਿਉਂਕਿ ਪਰਿਵਾਰ ਦਾ ਇੱਕ ਜੀ ਬਜ਼ੁਰਗ ਗੁੰਮ ਹੋ ਚੁੱਕੇ ਨੇ। ਸ਼੍ਰੀ ਹਜ਼ੂਰ ਸਾਹਿਬ ਦੀ ਯਾਤਰਾ ਕਰਨ ਗਏ ਪਰ ਵਾਪਸ ਨਹੀਂ ਪਰਤੇ। ਤਸਵੀਰਾਂ ਦਿਖਾਵਾਂਗੇ ਕਿ ਪਿੰਡ ਲੱਖੇਵਾਲ ਦੇ ਸਾਬਕਾ ਸਰਪੰਚ ਨੇ, ਉਹਨਾਂ ਦਾ ਪਰਿਵਾਰ ਆ ਜਿਹੜੇ ਬਹੁਤ ਉਦਾਸ ਬੈਠੇ ਨੇ, ਕਿਉਂਕਿ ਇਹਨਾਂ ਦੇ ਬਜ਼ੁਰਗ ਨੇ ਜਿਹੜੇ ਉਹ ਸ਼੍ਰੀ ਹਜ਼ੂਰ ਸਾਹਿਬ ਯਾਤਰਾ ਕਰਨ ਗਏ। ਹਰ ਸਾਲ ਜਾਂਦੇ ਸੀ, ਇਹਨਾਂ ਦਾ ਕਹਿਣਾ ਹਰ ਯਾਤਰਾ ਤੇ ਜਾਂਦੇ ਤੇ ਚਾਹੇ ਸ਼੍ਰੀ ਫਤਿਹਗੜ੍ਹ ਸਾਹਿਬ ਹੋਵੇ, ਚਾਹੇ ਜਿੱਥੇ ਵੀ, ਕਿਉਂਕਿ ਗੁਰਸਿੱਖ ਪਰਿਵਾਰ ਆ, ਉਹ ਵੀ ਗੁਰਸਿੱਖ ਸਨ। ਉਹਨਾਂ ਦਾ ਨਾਮ ਸੋਹਣ ਸਿੰਘ। ਸੋ ਸੋਹਣ ਸਿੰਘ ਸ੍ਰੀ ਹਜ਼ੂਰ ਸਾਹਿਬ ਪਹੁੰਚੇ, ਯਾਤਰਾ ਕਰਨ ਗਏ। ਅੱਗੇ ਵੀ ਦੱਸ ਰਹੇ ਨੇ ਕਿ ਜਾਂਦੇ ਨੇ, ਦਸ ਦਸ ਪੰਦਰਾਂ ਪੰਦਰਾਂ ਦਿਨ ਲਾਉਂਦੇ ਨੇ, ਵੀਹ ਦਿਨ ਵੀ ਲਾ ਆਉਂਦੇ ਨੇ ਤੇ ਹੋਰ ਸ਼੍ਰੀ ਫਤਿਹਗੜ੍ਹ ਸਾਹਿਬ ਜਾਂਦੇ ਨੇ, ਹੋਲੇ ਮੁਹੱਲੇ ਤੇ ਜਾਂਦੇ ਨੇ, ਲਗਾਤਾਰ ਜਾਣੀ ਕਿ ਜਿਹੜੀਆਂ ਸੇਵਾਵਾਂ ਆਲੇ ਦੁਆਲੇ ਚੱਲਦੀਆਂ ਨੇ ਉੱਥੇ ਪਹੁੰਚਦੇ ਸੀ, ਪਰ ਵਾਪਸ ਨਹੀਂ ਪਰਤੇ। ਸੋ ਪਰਿਵਾਰ ਦੁਖੀ ਆ, ਕਿਉਂਕਿ ਜਦੋਂ ਇੱਕ ਪਰਿਵਾਰ ਚੋਂ ਕੋਈ ਮੈਂਬਰ ਜਾਂਦਾ, ਵਾਪਸ ਨਹੀਂ ਪਰਤਦਾ, ਤਾਂ ਦੁੱਖ ਤਾਂ ਹੁੰਦਾ ਹੀ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡੇ ਇੱਕ ਸ਼ੇਅਰ ਨਾਲ ਇਹਨਾਂ ਦੇ ਪਰਿਵਾਰਕ ਮੈਂਬਰ ਨੂੰ ਭਾਲਿਆ ਜਾ ਸਕਦਾ, ਇਹਨਾਂ ਦਾ ਪਰਿਵਾਰਕ ਮੈਂਬਰ ਮਿਲ ਸਕਦਾ। ਸੋ ਪਰਿਵਾਰ ਪੂਰਾ ਦੁਖੀ ਆ। ਤਸਵੀਰਾਂ ਤੁਸੀਂ ਦੇਖੀਆਂ ਨੇ, ਤਸਵੀਰ ਨੂੰ ਪੂਰੀ ਗੌਰ ਨਾਲ ਦੇਖੋ। ਜਦੋਂ ਤੁਸੀਂ ਵੀ ਸ੍ਰੀ ਹਜ਼ੂਰ ਸਾਹਿਬ ਪਹੁੰਚੋ ਜਾਂ ਹੋਰ ਵੀ ਕਿਸੇ ਗੁਰੂ ਧਾਮ ਤੇ ਪਹੁੰਚੋ, ਤਾਂ ਸੌਣ ਸਿੰਘ ਬਜ਼ੁਰਗ ਨੇ, ਇਹਨਾਂ ਦੀ ਤਸਵੀਰ ਗੌਰ ਨਾਲ ਦੇਖੋ। ਜਿੱਥੇ ਵੀ ਤੁਹਾਨੂੰ ਲੱਗੇ ਕਿ ਇਹ ਬਜ਼ੁਰਗ, ਇਹ ਸੌਣ ਸਿੰਘ ਸ੍ਰੀ ਹਜ਼ੂਰ ਸਾਹਿਬ ਨੇ, ਸ੍ਰੀ ਫਤਿਹਗੜ੍ਹ ਸਾਹਿਬ ਨੇ ਜਾਂ ਸ੍ਰੀ ਅਨੰਦਪੁਰ ਸਾਹਿਬ ਨੇ, ਕਿਉਂਕਿ ਵਿਸਾਖੀ ਆਉਣੀ ਆ ਹੁਣ, ਤੁਹਾਨੂੰ ਲੱਗਦਾ ਕਿ ਸੌਣ ਸਿੰਘ ਉੱਥੇ ਘੁੰਮ ਰਹੇ ਨੇ ਜਾਂ ਉੱਥੇ ਤੁਹਾਨੂੰ ਦਿਖਾਈ ਦਿੰਦੇ ਨੇ, ਤਾਂ ਤੁਸੀਂ ਜਿਹੜਾ ਕੰਟੈਕਟ ਨੰਬਰ ਦਿੱਤਾ ਹੋਇਆ ਪਿੰਡ ਲੱਖੇਵਾਲ ਪਰਿਵਾਰਕ ਮੈਂਬਰਾਂ ਦਾ ਕੰਟੈਕਟ ਆ, ਇਸ ਕੰਟੈਕਟ ਨੰਬਰ ਤੇ ਜਾਂ comment box Central Punjab T V ਦੀ ਜਿਹੜੀ ਵੀਡੀਓ ਦੇਖ ਰਹੇ ਹੋ, ਇਸ ਦੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਉੱਥੇ ਦੱਸ ਸਕਦੇ ਹੋ, ਉਸ ਤੋਂ ਨੰਬਰ ਚੱਕ ਸਕਦੇ ਹੋ, ਕਾਲ ਕਰ ਸਕਦੇ ਹੋ ਜਾਂ ਲਿਖ ਕੇ ਦੱਸ ਸਕਦੇ ਹੋ। ਸੋ ਗੱਲਬਾਤ ਕਰਾਂਗੇ ਪਰਿਵਾਰ ਨਾਲ, ਕਿਉਂਕਿ ਪਰਿਵਾਰ ਕਾਫੀ ਸਮੇਂ ਤੋਂ ਲਗਾਤਾਰ ਭਾਲ ਕਰ ਰਿਹਾ ਕਿ ਅਸੀਂ ਭਾਲ ਕਰ ਰਹੇ ਹਾਂ। ਉੱਥੇ ਸ੍ਰੀ ਹਜ਼ੂਰ ਸਾਹਿਬ ਵੀ ਪਹੁੰਚੇ, ਹੋਰ ਗੁਰੂ ਧਾਮਾਂ ਤੇ ਪਹੁੰਚੇ। ਸੋ ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਸਾਬਕਾ ਸਰਪੰਚ ਪਿੰਡ ਲੱਖੇਵਾਲ ਦੇ ਮੌਜੂਦ ਨੇ। ਸਰਪੰਚ ਸਾਹਿਬ, ਕੀ ਨਾਮ ਆ ਆਪਣਾ ਜੀ?
ਸੁਖਵਿੰਦਰ ਸਿੰਘ ਜੀ।
ਸਰਪੰਚ ਸਾਹਿਬ, ਕੀ ਬਣਿਆ, ਕੀ ਭਾਣਾ ਵਰਤਿਆ, ਇਹ ਕਦੋਂ ਗਏ ਆਪਣੇ ਬਜ਼ੁਰਗ, ਕੀ ਲੱਗਦੇ ਨੇ ਪਹਿਲਾਂ ਤੁਹਾਡੇ?
ਸਾਡੇ ਮਾਮਾ ਜੀ ਲੱਗਦੇ ਨੇ ਜੀ।
ਠੀਕ ਹੈ।
ਇਹ ਦੁਸਹਿਰੇ ਤੋਂ ਪਹਿਲਾਂ ਗਏ ਨੇ ਜੀ। ਇਹ ਸਤਾਰਾਂ ਨੌ ਦੋ ਹਜ਼ਾਰ ਤੇਈ ਨੂੰ ਹਜ਼ੂਰ ਸਾਹਿਬ ਨੂੰ ਕਹਿੰਦੇ ਯਾਤਰਾ 'ਤੇ ਜਾਣਾ ਹੈ।
ਠੀਕ ਹੈ। ਠੀਕ ਹੈ।
ਮੈਂ ਉਹਨਾਂ ਨੂੰ ਚੰਨੋ ਜਾ ਕੇ ਛੱਡ ਕੇ ਆਇਆ ਜੀ ਬੱਸ ਸਟੈਂਡ 'ਤੇ। ਉਹ ਤੋਂ ਬਾਅਦ ਹਜੇ ਵਾਪਸ ਨਹੀਂ ਆਏ ਹੈਗੇ।
ਠੀਕ ਹੈ। ਪਹਿਲਾਂ ਜਾਂਦੇ ਸੀ, ਹਰ ਸਾਲ ਜਾਂਦੇ ਸੀ?
ਹਰ ਸਾਲ ਜਾਂਦੇ ਤੇ ਜੀ, ਇੱਕ ਸਾਲ ਨਹੀਂ ਗਏ, ਮਨੇ ਕਿ ਆਏ ਸਾਲੇ ਜਾਂਦੇ ਤੇ ਜੀ।
ਠੀਕ ਹੈ।
ਹਾਂਜੀ।
ਅੰਮ੍ਰਿਤਧਾਰੀ ਸੀ?
ਅੰਮ੍ਰਿਤਧਾਰੀ ਤੇ ਜੀ।
ਠੀਕ ਹੈ।
ਹਾਂਜੀ।
ਅ, ਤੇ ਏਜ ਕਿੰਨੀ ਸੀ, ਉਮਰ ਕਿੰਨੀ ਕੁ ਸੀ?
ਸੱਤਰ ਪਝੱਤਰ ਦੇ ਦੇ ਲਗਭਗ ਤਾਂ ਹੋਊਗੀ ਜੀ।
ਠੀਕ ਹੈ।
ਹਾਂਜੀ।
ਅੱਛਾ, ਕਿਵੇਂ ਮਤਲਬ ਕਈ ਵਾਰੀ ਐ ਹੁੰਦਾ ਵੀ ਇੱਕ ਨਾਰਾਜ਼ਗੀ ਕਰਕੇ ਗਏ ਨੇ, ਇੱਕ ਕੋਈ ਗੱਲਬਾਤ ਵੀ ਅ, ਕਈ ਵਾਰੀ ਆਪਾਂ ਨੂੰ ਲੱਗਦਾ ਖੁਸ਼ੀ-ਖੁਸ਼ੀ ਗਏ ਨੇ, ਜਾਣੀ ਕਿ ਅ, ਪਰਿਵਾਰ ਨਾਲ ਸਲਾਹ ਕਰਕੇ ਗਏ ਨੇ ਕਿ ਅਸੀਂ ਜਾ ਰਹੇ ਹਾਂ ਜੀ, ਅਸੀਂ ਯਾਤਰਾ ਕਰਕੇ ਫਿਰ ਵਾਪਸ ਆਵਾਂਗੇ?
ਹਾਂਜੀ ਹਾਂਜੀ, ਸਲਾਹ ਕਰਕੇ ਗਏ ਨੇ।
ਠੀਕ ਹੈ।
ਹਾਂਜੀ।
ਤੇ ਤੁਸੀਂ ਛੱਡ ਕੇ ਆਏ, ਫਿਰ ਕਿਹੜੇ ਰਸਤੇ ਗਏ ਨੇ, ਮਤਲਬ ਟ੍ਰੇਨ 'ਚ ਗਏ ਨੇ ਜਾਂ ਕਿਸ ਤਰੀਕੇ ਨਾਲ ਗਏ ਨੇ, ਘਰੇ ਦੱਸ?
ਮੈਂ ਉਹਨਾਂ ਨੂੰ ਚੰਨੋ ਛੱਡ ਕੇ ਆਇਆ ਜੀ ਬੱਸ ਸਟੈਂਡ ਦੇ ਵਿੱਚ।
ਠੀਕ ਹੈ।
ਉਸ ਤੋਂ ਬਾਅਦ ਸੰਗਰੂਰ ਨੂੰ ਗਏ ਨੇ ਜੀ, ਉਸ ਤੋਂ ਬਾਅਦ ਵਾਪਸ ਨਹੀਂ ਆਏ ਹੈਗੇ।
ਠੀਕ ਹੈ।
ਹੁਣ ਇਹ ਨਹੀਂ ਪਤਾ ਟ੍ਰੇਨ ਨੂੰ ਗਏ ਨੇ ਕਿ ਬੱਸ ਨੂੰ ਗਏ ਨੇ ਜੀ।
ਠੀਕ ਹੈ।
ਹਾਂ, ਕਹਿੰਦੇ ਸੀ ਜੀ ਵੀ ਟ੍ਰੇਨ ਨੂੰ ਜਾਵਾਂਗੇ।
ਠੀਕ ਹੈ।
ਹਾਂਜੀ।
ਬਿਲਕੁਲ। ਉਹਨਾਂ ਦੇ ਨਾਲ ਕੋਈ ਗਿਆ ਜਾਂ ਇਕੱਲੇ ਗਏ ਸੀ?
ਇਕੱਲੇ ਹੀ ਗਏ ਨੇ ਜੀ।
ਠੀਕ ਹੈ।
ਹਾਂਜੀ।
ਪਹਿਲਾਂ ਜਾਂਦੇ ਸੀ, ਹਰ ਸਾਲ ਜਾਂਦੇ ਸੀ?
ਹਰ ਸਾਲ ਜਾਂਦੇ ਤੇ ਜੀ, ਹਰ ਸਾਲ। ਇੱਕ ਸਾਲ ਨਹੀਂ ਗਏ, ਨਹੀਂ ਆਏ ਸਾਲ ਜਾਂਦੇ ਤੇ ਜੀ ਉਹ।
ਠੀਕ ਹੈ।
ਹਾਂਜੀ।
ਤੇ ਕਿੰਨੇ ਕੁ ਦਿਨ ਲਾ ਕੇ ਆਉਂਦੇ ਸੀ ਅੱਗੇ?
ਅੱਗੇ ਉਹ ਮਹੀਨਾ ਵੀ ਲਾਇਆ, ਉਹ ਡੇਢ ਮਹੀਨਾ ਵੀ ਲਾਇਆ ਸੀ, ਦੀਵਾਲੀ ਤੋਂ ਪਹਿਲਾਂ ਵਾਪਸ ਆ ਜਾਂਦੇ ਤੇ ਜੀ ਉਹ।
ਠੀਕ ਹੈ।
ਹਾਂਜੀ।
ਅੱਛਾ, ਜਾਣੀ ਕਿ ਜਦੋਂ ਗਏ
ਦੁਸਹਿਰੇ ਨੂੰ ਜਾ ਕੇ ਜੀ ਉਹ ਦੀਵਾਲੀ ਤੋਂ ਪਹਿਲਾਂ ਪਹਿਲਾਂ ਘਰ ਆ ਜਾਂਦੇ ਤੇ ਵਾਪਸ।
ਠੀਕ ਹੈ।
ਹਾਂਜੀ।
ਜਾਣੀ ਕਿ ਤੁਹਾਨੂੰ ਲੱਗਿਆ ਜਦੋਂ ਗਏ ਵੀ ਠੀਕ ਹੈ, ਹੁਣ ਤਾਂ ਮਹੀਨਾ ਡੇਢ ਮਹੀਨਾ ਲਾਉਣਗੇ, ਤੁਸੀਂ ਉਸ ਤੋਂ ਬਾਅਦ ਕਦੋਂ ਤੁਹਾਡੇ ਜ਼ਿਹਨ ਚ ਆਇਆ ਵੀ ਆਏ ਨਹੀਂ ਹੈਗੇ, ਸੋਚ ਫਿਕਰ ਕਦੋਂ ਹੋਣ ਲੱਗੀ ਤੁਹਾਨੂੰ?
ਦੀਵਾਲੀ ਨੂੰ ਜੀ।
ਠੀਕ ਹੈ।
ਹਾਂ, ਦੀਵਾਲੀ ਤੋਂ ਵੀ ਆਉਣਾ ਸੀ ਉਹਨਾਂ ਨੇ, ਵੀ ਆਏ ਨਹੀਂ ਹੈਗੇ ਵਾਪਸ।
ਠੀਕ ਹੈ।
ਹਾਂਜੀ।
ਉਸ ਤੋਂ ਬਾਅਦ ਫਿਰ ਤੁਸੀਂ ਅ, ਸ੍ਰੀ ਹਜ਼ੂਰ ਸਾਹਿਬ ਪਹੁੰਚੇ ਜਾਂ ਕਿੱਥੇ ਕਿੱਥੇ ਤੁਸੀਂ ਭਾਲ ਕਰੀ?
ਅਸੀਂ ਮਤਲਬ ਪੰਜਾਬ ਦੇ ਸਾਰੇ ਗੁਰੂ ਘਰਾਂ ਧਾਮਾਂ 'ਚ ਜਾ ਕੇ ਪੋਸਟ ਲਾ ਕੇ ਆਏ ਹਾਂ ਜੀ, ਹਰੇਕ ਥਾਂ 'ਤੇ ਜਾ ਕੇ ਆਏ ਜਿੰਨੇ ਗੁਰੂ ਘਰ ਨੇ।
ਠੀਕ ਹੈ।
ਹਾਂਜੀ।
ਅੱਛਾ।
ਜਾਣੀ ਕਿ ਬਜ਼ੁਰਗਾਂ ਦੀ ਫੋਟੋ ਉੱਥੇ ਦੇਤੀ, ਸਾਰੇ ਪੋਸਟਰ ਲਾਤੇ?
ਹਾਂਜੀ ਹਾਂਜੀ, ਸਾਰੇ ਕਿਤੇ ਪੋਸਟ ਲਾ ਕੇ ਆਏ ਜੀ, ਟੋਟਲੇ ਪੋਸਟ ਲਾ ਕੇ ਆਏ ਹਾਂ।
ਠੀਕ ਹੈ।
ਹਾਂਜੀ, ਕੋਈ ਧਾਮ ਨਹੀਂ ਛੱਡਿਆ ਜੀ ਸਾਨੇ, ਕੋਈ ਬੱਸ ਸਟੈਂਡ ਨਹੀਂ ਛੱਡਿਆ ਹੈਗਾ।
ਠੀਕ ਹੈ।
ਹਾਂਜੀ।
ਬਾਕੀ ਬਜ਼ੁਰਗ ਸੋਹਣ ਸਿੰਘ ਕਿੱਥੇ ਕਿੱਥੇ ਜਾਂਦੇ ਹੁੰਦੇ ਸੀ, ਕਿਹੜੇ ਕਿਹੜੇ ਗੁਰੂ ਧਾਮਾਂ ਤੇ ਦਰਸ਼ਨ ਕਰਦੇ?
ਇਹ ਪੰਜਾਬ ਦੇ ਸਾਰੀ ਥਾਂ ਜਾਂਦੇ ਤੇ ਜੀ।
ਠੀਕ ਹੈ।
ਹਾਂਜੀ, ਇੱਕ ਇਕੱਲੀ ਹੇਮਕੁੰਟ ਸਾਹਿਬ ਨਹੀਂ ਗਏ ਹੈਗੇ, ਨਹੀਂ ਸਾਰੇ ਕਿਤੇ ਜਾਇਆ ਜੀ।
ਅੱਛਾ, ਜਿਵੇਂ ਵਿਸਾਖੀ ਦਾ ਦਿਹਾੜਾ ਆਉਣਾ ਵੀ ਸ਼੍ਰੀ ਅਨੰਦਪੁਰ ਸਾਹਿਬ ਚਲੇ ਗਏ, ਜਦੋਂ ਕੋਈ ਵੀ ਦਿਹਾੜਾ ਆਉਣਾ ਉੱਥੇ ਪਹੁੰਚਦੇ ਸੀ ਗੁਰੂ ਘਰ।
ਹਾਂਜੀ, ਪਹੁੰਚਦੇ ਜੀ, ਪਹੁੰਚਦੇ। ਆਪਣੇ ਅਨੰਦਪੁਰ ਸਾਹਿਬ ਵੀ ਜਾਂਦੇ ਤੇ ਉਹ, ਮੁਕਤਸਰ ਸਾਹਿਬ ਵੀ ਜਾਂਦੇ ਕਿ ਸਭ ਕੋਈ ਤਲਵੰਡੀ ਦਮਦਮਾ ਸਾਹਿਬ ਵੀ ਜਾਂਦੇ ਤੇ।
ਠੀਕ ਹੈ।
ਕੋਈ ਜਗ੍ਹਾ ਨਹੀਂ ਹੈਗੀ ਵੀ ਜਿੱਥੇ ਉਹਨਾਂ ਨੇ ਜਥੇ ਨਾਲ ਨਹੀਂ ਜਾਣਾ ਹੈਗਾ।
ਠੀਕ ਹੈ।
ਹਾਂਜੀ।
ਸੁਭਾਅ ਕਿਵੇਂ ਸੀ ਬਜ਼ੁਰਗਾਂ ਦਾ?
ਭੋਲੇ ਮੰਨਦੇ ਤੇ ਜੀ ਉਹ, ਭੋਲੇ ਤੇ ਜੀ।
ਅੱਛਾ, ਠੀਕ ਹੈ।
ਹਾਂਜੀ।
ਨਹੀਂ, ਤੁਸੀਂ ਹੁਣ ਸਾਰੇ ਕਿਤੇ ਭਾਲ ਕਰਕੇ ਆਏ ਹੋ, ਗੁਰਦੁਆਰਾ ਸਾਹਿਬ 'ਚ ਵੀ ਤੁਸੀਂ ਦੇਖਿਆ, ਗੁਰੂ ਧਾਮਾਂ ਤੇ ਫੋਟੋਆਂ ਦੇਖ ਕੇ, ਤੁਹਾਨੂੰ ਲੱਗਦਾ ਕੀ ਆ, ਤੁਹਾਡੇ ਜ਼ਿਹਨ 'ਚ ਕੀ ਆਉਂਦਾ ਵੀ ਕਿੱਥੇ ਗਏ ਹੋਣਗੇ, ਕੀ ਲੱਗਦਾ ਤੁਹਾਨੂੰ, ਆਪਣੀ ਜੱਜਮੈਂਟ ਹੁੰਦੀ ਆ?
ਜੱਜਮੈਂਟ ਦਾ ਸਾਨੂੰ ਇਸ ਤਰ੍ਹਾਂ ਹੈ ਜੀ ਵੀ ਉਹ ਭੋਲੇ ਮੰਨਦੇ ਤੇ ਵੀ ਕਿਸੇ ਨੇ ਮਤਲਬ ਊਈਂ ਨਾ ਬਰਗਾਲਾ ਦੇ ਕੇ ਉਹ ਮਤਲਬ ਆਪ ਦੇ ਲਵੇ ਕੰਮ ਕੁੰਮ ਕਰਾਉਂਦਾ ਹੋਵੇ ਕੋਈ ਬੰਦਾ, ਕਿਸ ਤਰ੍ਹਾਂ ਕੋਈ ਬਾੜੇ ਬੂੜੇ 'ਚ ਨਾ ਰੱਖ ਲਿਆ ਹੋਵੇ ਡੰਗਰ ਵਾਲੇ 'ਚ।
ਠੀਕ ਹੈ।
ਹਾਂ, ਸਾਨੂੰ ਸ਼ੱਕ ਹੈ ਜੀ ਗੱਲ 'ਤੇ।
ਓਕੇ।
ਹਾਂਜੀ।
ਨਹੀਂ, ਬਾਕੀ ਇਹ ਤਾਂ ਉਹਨਾਂ ਨੂੰ ਪੂਰੀ ਨੌਲੇਜ ਸੀ, ਜਾਣਕਾਰੀ ਸੀ ਵੀ ਜਦੋਂ ਆਉਣਾ ਵੀ ਆਪਾਂ ਨੇ ਆਹ ਟ੍ਰੇਨ ਫੜਨੀ ਆ ਜੀ, ਆਹ ਬੱਸ ਚੜ੍ਹਨੀ ਆ, ਇੱਧਰ ਨੂੰ ਜਾਣਾ ਆਪਾਂ ਨੇ, ਜਿਵੇਂ ਦੂਜੀਆਂ ਸਟੇਟਾਂ 'ਚ ਗਏ ਨੇ, ਇਹ ਤਾਂ ਪੂਰੀ ਜਾਣਕਾਰੀ ਹੈਗੀ ਸੀ ਉਹਨਾਂ ਨੂੰ।
ਹਾਂਜੀ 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 ਹਾਂਜੀ, ਇਹ ਤਾਂ ਪਤਾ ਸੀ ਉਹਨਾਂ ਨੂੰ ਵੀ ਇੱਧਰੋਂ ਇੱਧਰ ਨੂੰ ਜਾਣਾ ਹੈ।
ਠੀਕ ਹੈ।
ਹਾਂਜੀ।
ਅੱਛਾ, ਫਿਰ ਤੁਸੀਂ ਕੋਈ ਪੁਲਿਸ ਰਿਪੋਰਟ ਵਗੈਰਾ ਕਰਵਾਈ?
ਹਾਂਜੀ, ਕਰਵਾਈ ਹੈ ਜੀ ਉਹ।
ਠੀਕ ਹੈ।
ਹਾਂਜੀ।
ਅੱਛਾ, ਪੁਲਿਸ ਦੀ ਵੀ ਤਫਤੀਸ਼ 'ਚ ਹਜੇ ਕੁਛ ਪਤਾ ਨਹੀਂ ਲੱਗਿਆ?
ਨਹੀਂ, ਕੁਛ ਨਹੀਂ ਪਤਾ ਲੱਗਿਆ ਜੀ।
ਠੀਕ ਹੈ।
ਹਾਂਜੀ।
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਕੀ ਕਹਿਣਾ ਚਾਹੋਗੇ, ਜਿਵੇਂ ਅਸੀਂ ਵੀ ਫੋਟੋਆਂ ਦਿਖਾਈਆਂ ਨੇ, ਵੀ ਜਿੱਥੇ ਵੀ ਧਿਆਨ ਹਿੱਤ ਆਉਂਦਾ ਤਾਂ ਪਰਿਵਾਰਕ ਨਾਲ ਕੰਟੈਕਟ ਕੀਤਾ ਜਾਵੇ?
ਹਾਂ, ਕਨੈਕਟ ਕੀਤਾ ਜਾਵੇ ਜੀ। ਅਸੀਂ ਮਤਲਬ ਸਾਨੂੰ ਕੋਈ ਬੰਦਾ ਦੱਸਦਾ, ਅਸੀਂ ਇਨਾਮ ਦੇਵਾਂਗੇ ਜੀ, ਵੱਧ ਤੋਂ ਵੱਧ ਅਸੀਂ ਇਨਾਮ ਰੱਖਾਂਗੇ।
ਠੀਕ ਹੈ।
ਹਾਂਜੀ।
ਖੁਸ਼ੀ ਖੁਸ਼ੀ ਨਾਲ ਤੁਸੀਂ ਉਹ ਕਰੋਗੇ, ਉਹਨੂੰ ਇਨਾਮ ਦਵੋਗੇ?
ਹਾਂ, ਇਨਾਮ ਦੇਵਾਂਗੇ ਜੀ।
ਠੀਕ ਹੈ, ਠੀਕ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਪੁੱਤ। ਹਾਂ,
ਕੌਣ ਸੀ ਆਪਣੇ, ਕੀ ਲੱਗਦੇ ਸੀ?
ਮੇਰਾ ਭਾਈ ਸੀ ਵੀਰੇ। ਹਾਂ, ਸਾਡੇ ਕੋਲ, ਮੇਰੇ ਕੋਲ ਹੀ ਰਹਿੰਦਾ ਸੀ ਕਿੱਦੇ ਦਾ, ਉਰੀ ਹੀ ਰਹਿੰਦੇ ਤੇ ਅਸੀਂ, ਮੈਂ ਵੀ ਉਰੀ ਰਹਿੰਦੀ ਸੀ, ਇੱਥੇ ਹੀ ਰਹਿੰਦੇ ਸੀ ਅਸੀਂ ਭੈਣ ਭਾਈ। ਮੈਂ ਨਾਲ ਹੀ ਸੀ, ਮੇਰੇ ਮੁੰਡਿਆਂ ਦਾ ਸਾਰਾ ਕੁਛ ਇਹਨਾਂ ਨੇ ਕਰਿਆ, ਮੂਹਰੇ ਹੋ ਕੇ ਨਾਲ ਕਰਦੇ ਰਹੇ ਨੇ। ਇਹਨਾਂ ਨਾਲ ਹੀ ਆਪਦਾ ਪਿਆਰ ਸੀ ਸਾਰੇ ਟੱਬਰ ਨਾਲੋਂ, ਕਿਸੇ ਨਾਲ ਨਹੀਂ ਜਿੰਨਾ ਇਹਨਾਂ ਨਾਲ ਹੀ ਪਿਆਰ ਸੀ ਸਾਰੇ ਭਾਈ ਪੁੱਤਾਂ ਨਾਲ, ਮੇਰੇ ਦੋਨਾਂ ਨਾਲ। ਮੇਰੇ ਨੂੰਹਾਂ ਦਾ ਬਥੇਰਾ ਕਰਦਾ ਸੀ, ਮੇਰਾ ਬਥੇਰਾ ਕਰਦਾ ਸੀ। ਖਬਰਾਂ ਕੀ ਕਰਮਾਂ ਦਾ ਉਹਦਾ ਚੱਕਰ ਪੈ ਗਿਆ ਉਹਦੇ 'ਤੇ।
ਬਾਕੀ ਕਿਵੇਂ ਸੀ, ਪੂਰੇ ਤੰਦਰੁਸਤ ਸੀ, ਜਾਣ ਆਉਣ ਨੂੰ, ਤੁਰਨ ਫਿਰਨ ਨੂੰ?
ਹਾਂ, ਸਾਰਾ ਬਲ- ਆਹ ਪਹਿਲਾਂ ਇਹਦੇ ਸੈੱਲ ਸੁੱਲ ਘੱਟ ਗਏ ਤੇ ਸਾਰੇ ਸਹੀ ਸੀ, ਸਾਰਾ ਖੂਨ ਪੂਰਾ ਸੀ, ਸਾਰੇ ਇੱਕ ਚੀਜ਼ ਪੂਰੀ ਸੀ। ਹੁਣ ਤਾਂ ਉਹਨੂੰ ਸਾਰੀ ਸੋਝੀ ਸੀ, ਸਭ ਠੀਕ ਸੀ। ਫਿਰ ਬਹੂ ਨੇ ਕਿਹਾ ਕਿ ਨਹੀਂ ਮਾਮਾ ਜੀ ਜਾਣਾ ਨਹੀਂ ਹੈਗਾ, ਵੀ ਮੁੰਡਾ ਆਊਗਾ ਬਾਹਰੋਂ, ਨਾਲੇ ਬਹੂ ਆਊਗੀ। ਕਹਿੰਦਾ ਜਦੋਂ ਤਾਂ ਮੈਂ ਮੁੜ ਆਊਂ ਹੱਥ ਕਰਕੇ, ਕਹਿੰਦਾ ਐਂ ਹੱਥ ਕਰਕੇ ਜਦੋਂ ਤਾਂ ਮੈਂ ਕਹਿੰਦਾ ਮੁੜ ਆਊਂਗਾ। ਹਾਂ,
ਠੀਕ ਹੈ। ਫਿਰ ਤੁਹਾਡੇ ਨਾਲ ਮੁਲਾਕਾਤ ਕਰਕੇ ਗਏ ਨੇ, ਗੱਲਾਂ ਬਾਤਾਂ ਵੀ ਕਰਕੇ ਗਏ
ਕਰਕੇ ਗਏ ਨੇ। ਹਾਂ ਪੁੱਤ, ਗੱਲਾਂ ਬਾਤਾਂ ਕਰਦੇ ਰਹਿੰਦੇ ਨੇ ਹਰ ਟਾਈਮ, ਹੋਰ ਗੱਲਾਂ ਕਰਦੇ ਰਹਿੰਦੇ।
ਕਹਿ ਕੇ ਗਏ ਨੇ ਕਿ ਆਵਾਂਗੇ ਅਸੀਂ ਪੰਦਰਾਂ ਵੀਹ ਦਿਨਾਂ ਚ ਆ ਜਾਂਦੇ ਜਾਂ ਇੱਕ ਮਹੀਨੇ?
ਅਸੀਂ ਕਿਹਾ ਸੀ ਵੀ ਸਤਾਈ ਤਰੀਕ ਨੂੰ ਮੁੰਡਾ ਆਊਗਾ, ਉਦੋਂ ਪਹਿਲਾਂ ਪਹਿਲਾਂ ਆ ਜਾਊਗਾ ਨਾ ਮੈਂ ਤਾਂ। ਫਿਰ ਕੀ ਪਤਾ ਪੁੱਤ, ਹੁਣ ਰੱਬ ਨੂੰ ਪਤਾ ਜਾਂ ਉਹਨੂੰ ਪਤਾ ਹੁਣ ਕੀ ਬਣਿਆ ਉਹਦੇ ਨਾਲ ਵਿਚਾਰੇ ਨਾਲ।
ਹੋਰ ਤਾਂ ਪੁੱਤ ਮੇਰੇ ਨਾਲ ਕੋਈ ਗੱਲ ਨਹੀਂ। ਉਹ ਵਿਚਾਰਾ ਕਿਸੇ ਨੂੰ ਕਹਿੰਦਾ ਨਹੀਂ ਸੀ, ਮਾੜਾ ਨਹੀਂ ਚੰਗਾ ਨਹੀਂ ਸੀ, ਨਾ ਉਹਨੂੰ ਕੋਈ ਕੰਮ ਨੂੰ ਧੰਦੇ ਨੂੰ ਕਹਿੰਦਾ ਸੀ ਵੀ ਮੁੰਡੇ ਜਮਾਂ ਨਹੀਂ ਕਹਿੰਦੇ ਸੀ ਵੀ ਮਾਮਾ ਮੌਜ ਕਰ, ਐਸ਼ ਕਰ। ਖਬਰ ਕਰਮਾਂ ਦਾ ਖਿਆ। ਜਾਂਦਾ ਸੀ, ਅੱਗੇ ਵੀ ਜਾਂਦਾ ਸੀ, ਅੱਜ ਕਿਹੜਾ ਕਿਹੜਾ ਅੱਜ ਦਾ ਜਾਂਦਾ ਸੀ, ਉਦੋਂ ਦਾ ਹੀ ਜਾਂਦਾ ਸੀ ਵੀਰੇ, ਜਿੱਦਾਂ ਦਾ ਇਹਨੇ ਅੰਮ੍ਰਿਤ ਛਕਿਆ ਸੀ।
ਠੀਕ ਹੈ। ਅੰਮ੍ਰਿਤਸਰ ਬਹੁਤ ਸਮੇਂ ਦਾ ਛਕਿਆ ਹੋਇਆ ਸੀ ਅੰਮ੍ਰਿਤ, ਬਹੁਤ ਸਮੇਂ ਦਾ ਛਕਿਆ ਹੋਇਆ ਸੀ।
ਹਾਂ, ਬਹੁਤ ਚਿਰ ਦਾ ਛਕਿਆ ਹੋਇਆ ਸੀ ਵੀਰੇ ਅੰਮ੍ਰਿਤਸਰ। ਠੀਕ ਹੈ। ਹਾਂ, ਬਹੁਤ ਚਿਰ ਦਾ ਛਕਿਆ ਹੋਇਆ ਸੀ ਇਹਦਾ, ਨਹੀਂ ਗਾਲਾਂ ਛਕਿਆ ਹੋਇਆ ਸੀ।
ਠੀਕ ਹੈ।
ਹਾਂ ਬੱਚਾ।
ਸੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਅੰਮ੍ਰਿਤ ਛਕਿਆ ਹੋਇਆ ਸੀ ਬਜ਼ੁਰਗ ਸੋਹਣ ਸਿੰਘ ਦਾ। ਸੋ ਹਰ ਗੁਰੂ ਧਾਮ ਤੇ ਜਾਂਦੇ ਸੀ, ਸ਼੍ਰੀ ਫਤਿਹਗੜ੍ਹ ਸਾਹਿਬ ਜਾਂਦੇ ਸੀ, ਸ਼੍ਰੀ ਹਜੂਰ ਸਾਹਿਬ ਹਰ ਸਾਲ ਜਾਂਦੇ ਸੀ ਜਦੋਂ ਸਮਾਗਮ ਆਉਂਦਾ, ਕਿਉਂਕਿ ਦੁਸਹਿਰੇ ਨੂੰ ਇਸ ਵਾਰ ਵੀ ਗਏ ਪਰ ਵਾਪਸ ਨਹੀਂ ਪਰਤੇ, ਅੱਗੇ ਵੀ ਜਾਂਦੇ ਸੀ, ਪਰਿਵਾਰ ਦਾ ਇਹੀ ਕਹਿਣਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਬਜ਼ੁਰਗ ਸੋਹਣ ਸਿੰਘ ਦੀ ਤਸਵੀਰ ਤੁਹਾਨੂੰ ਦੁਬਾਰਾ ਫੇਰ ਦਿਖਾ ਰਿਹਾ। ਕਿਤੇ ਵੀ ਗੁਰਦੁਆਰਾ ਸਾਹਿਬ 'ਚ ਤੁਸੀਂ ਪਹੁੰਚੋ, ਕਿਸੇ ਸਟੇਸ਼ਨਾਂ ਤੇ ਤੁਸੀਂ ਪਹੁੰਚੋ, ਤਾਂ ਜੇਕਰ ਤੁਹਾਨੂੰ ਦੇਖਣ ਨੂੰ ਲੱਗਦੇ ਨੇ ਕਿ ਬਜ਼ੁਰਗ ਸੋਹਣ ਸਿੰਘ ਲੱਗ ਰਹੇ ਨੇ, ਤਾਂ ਇਸ ਵੀਡੀਓ ਤੇ ਕੰਟੈਕਟ ਨੰਬਰ ਆ ਜਿਹੜਾ ਪਰਿਵਾਰ ਦਾ, ਕੰਟੈਕਟ ਤੇ ਗੱਲਬਾਤ ਕਰੋ ਅਤੇ ਕਮੈਂਟ ਬਾਕਸ 'ਚ ਵੀ ਦੱਸੋ ਜੇਕਰ ਕਮੈਂਟ ਬਾਕਸ 'ਚ ਤੁਹਾਨੂੰ ਲੱਗਦਾ ਕਿਤੇ ਕਿ ਸ੍ਰੀ ਹਜੂਰ ਸਾਹਿਬ ਸਾਨੂੰ ਦਿਖਾਈ ਦਿੱਤੇ ਨੇ ਤਾਂ, ਕਿਉਂਕਿ ਇਹ ਪਰਿਵਾਰ ਦਾ ਇਸ ਵੀਡੀਓ ਨਾਲ ਜਿਹੜਾ ਵੱਡਾ ਦੁੱਖਾਂ ਦਾ ਪਹਾੜ ਪਿਆ ਹੋਇਆ ਉਹ ਹਲਕਾ ਹੋ ਸਕਦਾ, ਕਿਉਂਕਿ ਇੱਕ ਪਰਿਵਾਰਕ ਮੈਂਬਰਾਂ ਨੂੰ ਇੱਕ ਪਰਿਵਾਰ ਦਾ ਜੀ ਮਿਲ ਸਕਦਾ ਜੋ ਸ੍ਰੀ ਹਜੂਰ ਸਾਹਿਬ ਗਏ, ਸ੍ਰੀ ਹਜੂਰ ਸਾਹਿਬ ਜਾਣ ਤੋਂ ਬਾਅਦ ਵਾਪਸ ਨਹੀਂ ਪਰਤੇ। ਤਕਰੀਬਨ ਛੇ ਮਹੀਨੇ ਹੋ ਚੁੱਕੇ ਨੇ। ਉੱਨੀ ਸਤੰਬਰ ਨੂੰ ਪਰਿਵਾਰ ਕਹਿ ਰਿਹਾ ਕਿ ਸਤੰਬਰ ਮਹੀਨੇ 'ਚ ਗਏ ਤੇ ਹੁਣ ਤਕਰੀਬਨ ਛੇ ਸੱਤ ਮਹੀਨੇ ਹੋ ਚੁੱਕੇ ਨੇ, ਪਰ ਵਾਪਸ ਨਹੀਂ ਪਰਤੇ। ਪਰਿਵਾਰ ਨੇ ਪੂਰਾ ਸ੍ਰੀ ਹਜੂਰ ਸਾਹਿਬ ਪਹੁੰਚੇ, ਹੋਰ ਗੁਰੂ ਧਾਮਾਂ ਤੇ ਪਹੁੰਚੇ, ਉੱਥੇ ਪੂਰੀ ਜਾਣਕਾਰੀ ਲਈ, ਭਾਲ ਕੀਤੀ। ਉੱਥੇ ਕਹਿ ਰਹੇ ਨੇ ਕਿ ਅਸੀਂ ਫੋਟੋਆਂ ਵੀ ਦੇਖ ਕੇ ਆਏ ਹਾਂ ਤੇ ਫੋਟੋਆਂ ਚਿਪਕਾਈਆਂ ਵੀ ਗਈਆਂ ਨੇ। ਸੋ ਜਿੱਥੇ ਵੀ ਜੇਕਰ ਤੁਹਾਨੂੰ ਲੱਗਦਾ ਕਿਤੇ ਬਜ਼ੁਰਗਾਂ ਦੀ ਸ਼ਕਲ ਤੁਹਾਨੂੰ ਲੱਗਦੀ ਹੈ ਕਿ ਉਹ ਵੀਡੀਓ ਦੇਖੀ ਸੀ, ਬਜ਼ੁਰਗ ਉਵੇਂ ਦੇ ਲੱਗਦੇ ਨੇ, ਤਾਂ ਇਹ ਵੀਡੀਓ ਤੇ ਕਮੈਂਟ ਬਾਕਸ ਤੇ ਨੰਬਰ ਕੰਟੈਕਟ ਤੁਸੀਂ ਆਪਣੀ ਜਾਣਕਾਰੀ ਹਿੱਤ ਰੱਖ ਲਓ ਤੇ ਇਹ ਕੰਟੈਕਟ ਤੇ ਜ਼ਰੂਰ ਜਾਣਕਾਰੀ ਦਿਓ ਤਾਂ ਕਿ ਇਹ ਪਰਿਵਾਰ ਦਾ ਜਿਹੜਾ ਇੱਕ ਪਰਿਵਾਰਕ ਮੈਂਬਰ ਆ ਬਜ਼ੁਰਗ, ਉਹਨਾਂ ਨੂੰ ਮਿਲ ਸਕਣ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Central Punjab TV.